ਨੀ ਕੁੜੀਏ, ਤੇਰਾ ਭਾਈ ਕਿੱਥੇ ਹੈ?
ਮੰਮੀ, ਵੀਰਾ ਤਾਂ ਸਵੇਰ ਦਾ ਹੀ ਜਾ ਰਿਹਾ ਹੈਗਾ, ਭਾਬੀ ਨੇ ਭੇਜਿਆ ਹੈਗਾ। ਪਤਾ ਨਹੀਂ, ਕਹਿੰਦੀ ਸਮਾਨ ਸਮੂਨ ਲੈ ਕੇ ਆਉਣਾ ਸੀਗਾ ਕੋਈ।
ਜਾ ਬੁਲਾ ਕੇ ਲਿਆ, ਕਿੱਥੇ ਤੇਰੀ ਭਾਬੀ?
ਲਿਆਉਣੀ ਮੰਮੀ, ਤੂੰ ਬਹਿ ਜਾ। ਭਾਬੀ, ਮੰਮੀ ਬੁਲਾਈ ਜਾਂਦੀ ਤੈਨੂੰ।
ਚੱਲ ਭੈਣੇ। ਹਾਂ ਮੰਮੀ ਜੀ।
ਮੁੰਡਾ ਕਿੱਥੇ ਹੈ?
ਤੂੰ ਆਪ ਤਾਂ ਮੰਮੀ ਜੀ ਸਕੂਲ ਛੱਡ ਕੇ ਆਈ ਆ ਮੁੰਡੇ ਨੂੰ।
ਨੀ ਤੇਰੇ ਮੁੰਡੇ ਦੀ ਨੀ ਮੈਂ ਗੱਲ ਕਰਦੀ, ਮੈਂ ਮੇਰੇ ਮੁੰਡੇ ਦੀ ਗੱਲ ਕਰਦੀ ਆ।
ਅੱਛਾ, ਉਹ ਤਾਂ ਮੰਮੀ ਜੀ ਦਵਾਈ ਲੈਣ ਜਾ ਰਹੇ ਨੇਗੇ ਖੇਤ ਵਾਸਤੇ, ਸਰਪੇ ਕਰਨੀ ਹੋਣੀ ਜੀਰੀ ਤੇ।
ਨੀ ਕਿੰਨਾ ਕੁ ਟਾਈਮ ਲਾਊਗਾ, ਕਦੋਂ ਤਈਂ ਆ ਜਾਊਗਾ?
ਉਹ ਤਾਂ ਮੰਮੀ ਜੀ ਐਂ ਕਹਿੰਦੇ ਸੀਗੇ ਵੀ ਜੇ ਮੈਨੂੰ ਬੰਦੇ ਮਿਲ ਗਏ, ਮੈਂ ਉਧਰ ਦੇ ਉਧਰ ਜਾਊਂਗਾ ਸਰਪੇ ਲੈ ਕੇ, ਵੀ ਫਿਰ ਕਰ ਆਵਾਂਗੇ ਸਰਪੇ।
ਫਿਰ ਰਾਤ ਤੋਂ ਉੱਥੋਂ ਜਾਇਆ ਨੀ ਜਾਣਾ।
ਕਿੱਥੇ ਮੰਮੀ ਜੀ?
ਮੰਮੀ, ਕਿਤੇ ਜ਼ਰੂਰੀ ਕੰਮ ਜਾਣਾ ਸੀਗਾ?
ਨੀ ਧੀਏ, ਕੰਮ ਜ਼ਰੂਰੀ ਵੀ ਥੀ ਔਰ ਜ਼ਰੂਰੀ ਵੀ ਬਹੁਤ ਹੈ।
ਮੰਮੀ, ਇਹੋ ਜਿਹਾ ਕਿਹੋ ਜਿਹਾ ਕੰਮ ਹੋ ਗਿਆ ਜਿਹੜਾ ਜ਼ਰੂਰੀ ਵੀ ਨਹੀਂ ਸੀਗਾ ਤੇ ਜ਼ਰੂਰੀ ਵੀ ਬਹੁਤ ਹੈਗਾ?
ਧੀਏ, ਤੇਰੀ ਭੂਆ ਕੋਲੇ ਜਾਣਾ ਥੀ।
ਮੰਮੀ, ਸੌਣ ਕਰਕੇ?
ਹਾਂ, ਸੋਣ ਕਰਕੇ, ਤੀਆਂ ਕਾ ਲੈ ਕੇ।
ਅੱਛਾ।
ਕਹਿੰਦਾ ਥੀ ਉਹ, ਮੈਂ ਟੇਮ ਕੱਢ ਕੇ ਜਾਊਂਗਾ।
ਮੰਮੀ ਜੀ, ਹੁਣ ਨਹੀਂ ਜਾਂਦੇ ਮੈਨੂੰ ਲੱਗਦਾ ਉਹ।
ਕਿਉਂ?
ਮੰਮੀ ਜੀ, ਸਾਡੀ ਗੱਲ ਚੱਲੀ ਸੀਗੀ।
ਨੀ ਕੀ ਗੱਲਾਂ ਚਲਾਉਣ ਲੱਗੇ ਤੁਸੀਂ ਆਪਸ ਵਿੱਚ?
ਮੰਮੀ, ਇਹੀ ਗੱਲ ਵੀ ਭੂਆ ਨੂੰ ਸੰਧਾਰਾ ਦੇਣ ਵਾਲੀ।
ਕੀ ਕਹਿੰਦਾ ਸੀ ਫਿਰ ਮੁੰਡਾ?
ਤੇ ਉਹ ਐਂ ਕਹਿੰਦੇ ਸੀਗੇ ਵੀ ਸਰਪੇ ਕਰਨਾ ਹੀ ਵੀ ਪਈ ਹੈ ਖੇਤ ਤੇ ਭੂਆ ਲਵੇ ਵੀ ਜਾ ਕੇ ਆਣਾ ਹੈਗਾ।
ਫਿਰ ਇਹਦਾ ਮਤਲਬ ਤਾਂ ਜਾਊਗਾ।
ਨਾ ਮੰਮੀ ਜੀ, ਹੁਣ ਨਹੀਂ ਜਾਂਦੇ ਉਹ।
ਕਦੇ ਤਾਂ ਕਹਿ ਦਿੰਦੀ ਹੈ ਕਹਿੰਦਾ ਤੀ, ਕਦੇ ਕਹਿ ਦਿੰਦੀ ਹੈ ਜਾਂਦਾ ਨਹੀਂ। ਇਹ ਕੀ ਗੱਲ ਹੈ, ਮੈਨੂੰ ਖੁੱਲ ਕੇ ਦੱਸ।
ਮੰਮੀ ਜੀ ਐਂ ਕਹਿੰਦੇ ਸੀਗੇ ਵੀ ਐਤਕੀ ਸਰਪੇ ਕਰਕੇ ਟਾਈਮ ਮਸਾਂ ਹੀ ਲੱਗੂਗਾ। ਫੇਰ ਮੰਮੀ ਜੀ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਰਪੇ ਕੱਢ ਲਓ, ਭੂਆ ਨੂੰ ਇੰਨੇ ਸਾਲ ਤਾਂ ਹੋ ਗਏ ਸੰਧਾਰਾ ਦਿੰਦਿਆਂ ਨੂੰ, ਕਿਉਂ ਤੁਸੀਂ ਦਿਮਾਗ ਤੇ ਲੋੜ ਪਾਇਆ।
ਨੀ ਮੁੰਡਾ ਨੇ ਫਿਰ ਤੇਰੀ ਗੱਲ ਮੰਨ ਲਈ?
ਮੰਮੀ ਜੀ, ਪਹਿਲਾਂ ਤਾਂ ਉਹ ਮੇਰੀ ਗੱਲ ਮੰਨਦੇ ਨਹੀਂ ਸੀਗੇ, ਫਿਰ ਮੈਂ ਕਈਆਂ ਬੁੜੀਆਂ ਦੇ ਨਾਮ ਗਿਣਿਆਏ ਵੀ ਉਹ ਨਹੀਂ ਦੇ ਕੇ ਆਂਦੇ, ਉਹ ਨਹੀਂ ਦੇ ਕੇ ਆਂਦੇ, ਫਿਰ ਉਹ ਮੇਰੀ ਗੱਲ ਮੰਨ ਗਏ। ਹੋਰ ਕਹਿੰਦਾ ਫਿਰ ਮੈਂ ਸਰਪੇ ਹੀ ਕੱਢਿਆ ਨਾ।
ਨੀ ਤੈਨੂੰ ਸ਼ਰਮ ਨਹੀਂ ਆਈ? ਖੁਦ ਔਰਤ ਹੋ ਕਰ ਦੂਜੀ ਔਰਤ ਕਾ ਤਿਉਹਾਰ ਖੋਣ ਲੱਗ ਰਹੀ ਤੂੰ।
ਕਿਉਂ ਮੰਮੀ ਜੀ, ਮੈਂ ਕੀ ਹੱਕ ਖੋਇਆਗਾ?
ਨੀ ਸੋਚ ਕੇ ਦੇਖ, ਨੀ ਕੱਲ ਨਾ ਤੂੰ ਵੱਡੀ ਉਮਰ 'ਚ ਹੋਵੇ, ਸੁੱਕੀ ਸ਼ਾਂਦੀ ਤੇਰੇ ਭਾਈ ਭਤੀਜੇ ਵੀ ਹੋਣ, ਪਰ ਤੇਰੀ ਭਤੀਜ ਨੂੰ ਜੇ ਤੇਰੇ ਭਤੀਜੇ ਨਾ ਵਰਤਨ ਦੇਵੇ, ਫਿਰ ਤੇਰੇ ਤੇ ਕੀ ਬੀਤੂਗੀ?
ਐ ਕਿਉਂ ਨਹੀਂ ਵਰਤਣਗੇ? ਜਦੋਂ ਉਹਨਾਂ ਦੀ ਭੂਆ ਉਹਨਾਂ ਨਾਲ ਠੀਕ ਠਾਕ ਰਹੂਗੀ, ਉਹ ਤਾਂ ਆਪ ਹੀ ਵਰਤਣਗੇ।
ਨੀ ਮੈਂ ਨਹੀਂ ਕਿਹਾ ਵੀ ਤੇਰੇ ਭਤੀਜੇ ਭਾਈ ਨਾ ਵਰਤਣ, ਮੈਂ ਤਾਂ ਐਂ ਕਹਿੰਦੀ ਆ, ਜੇ ਤੇਰੀ ਗਾਹਾਂ ਭਤੀਜ ਨੂੰ ਨਾ ਵਰਤਨ ਦੇਵੇ ਫੇਰ ਕੀ ਕਰੇਗੀ? ਨੀ ਭਤੀਜਾ ਕਾ ਤਾਂ ਹਮੇਸ਼ਾ ਭੂਆ ਨਾਲ ਵਰਤਨ ਕਾ ਹੀ ਦਿਲ ਕਰਦਾ ਹੈ, ਰੋਲਾ ਤਾਂ ਫਿਰ ਭਤੀਜ ਨੂੰਹਾਂ ਤੋਂ ਪੈਂਦਾ ਹੈ। ਜਦੋਂ ਮੇਰੇ ਪੁੱਤ ਨੂੰ ਤੈਂ ਭੂਆ ਕੋਲੇ ਨਾ ਜਾਣ ਕੀ ਸਲਾਹ ਦੇਈ ਥੀ, ਖੁਸ਼ੀ ਨਾਲੇ ਮੰਨ ਗਿਆ ਥੀ?
ਨਾ ਮੰਮੀ ਜੀ, ਉਹਨੂੰ ਖੁਸ਼ੀ ਜੀ ਤਾਂ ਨਹੀਂ ਹੋਈ ਤੀਗੀ।
ਇੰਨਾ ਕੁ ਤਾਂ ਮੈਂ ਜਾਣਦੀ ਆ, ਮੇਰਾ ਪੁੱਤ ਬਥੇਰਾ ਸਮਝਦਾਰ ਹੈ।
ਮੰਮੀ ਜੀ, ਸੋਚਣਾ ਹੀ ਗੱਲ ਹੈਗੀ, ਵੈਸੇ ਭੂਆ ਦੀ ਉਮਰ ਇੰਨੀ ਹੋ ਰਹੀ ਹੈਗੀ, ਹੁਣ ਭੂਆ ਸੰਧਾਰੇ ਲੈਂਦੀ ਸੋਹਣੀ ਲੱਗਦੀ ਹੈ?
ਨਹੀਂ, ਵੱਡੀ ਨਾ ਕਿੰਨੀ ਕੁ ਵੱਡੀ ਹੋ ਗਈ ਉਹ, 2-4 ਸਾਲ ਵੱਡੀ ਹੈ ਮੇਤੋਂ।
ਮੰਮੀ, ਤੇਰੀ ਤਾਂ ਅੱਡ ਗੱਲ ਹੈਗੀ, ਤੂੰ ਤਾਂ ਬਾਂਗਰ ਦੀ ਹੈ, ਤੇਰੇ ਤਾਂ ਤਾਂ ਸੰਧਾਰੇ ਆਂਦੇ ਨੇ।
ਕਿਉਂ, ਬੰਗਰ ਵਾਲੀਆਂ ਦੇ ਕਿਹੜਾ ਅੱਡ ਦਿਲ ਲਾਇਆ ਰੱਬ ਨੂੰ? ਪੰਜਾਬਣਾਂ ਦੇ ਉਹ ਦਿਲ ਨਹੀਂ ਲੱਗਿਆ ਹੈਗਾ। ਸਾਰੀ ਭੈਣਾਂ ਦਾ ਜੀ ਕਰਦਾ ਹੁੰਦਾ ਹੈ ਆਪਦੇ ਭਾਈ ਭਤੀਜਿਆਂ ਨੂੰ ਮਿਲਣ ਦਾ, ਚਾਹੇ ਪੰਜਾਬਣ ਹੋਵੇ ਚਾਹੇ ਬਾਂਗਰੂ ਹੋਵੇ।
ਮੰਮੀ ਜੀ, ਮਿਲਣ ਨੂੰ ਕੀ ਹੈਗਾ, ਫੋਨ ਤੇ ਗੱਲ ਹੋ ਤਾਂ ਜਾਂਦੀ ਹੈ।
ਨਹੀਂ, ਫੋਨ ਦੀ ਗੱਲਾਂ ਅੱਡ ਹੁੰਦੀਆਂ ਨੇ, ਤੀਜ ਤਿਉਹਾਰ ਦੀ ਤਾਂ ਅੱਡੇ ਗੱਲਾਂ ਹੁੰਦੀਆਂ ਨੇ। ਇੱਕ ਗੱਲ ਦੱਸ, ਤੇਰਾ ਨਹੀਂ ਜੀ ਕਰਦਾ ਵੀ ਤੇਰਾ ਭਾਈ ਤਿਉਹਾਰ ਕਾ ਲੈ ਕੇ ਆਵਰ, ਤੈਨੂੰ ਮਿਲ ਕੇ ਜਾਵੇ?
ਮੰਮੀ ਜੀ, ਮੇਰੇ ਵਿਆਹ ਨੂੰ ਤਾਂ ਥੋੜਾ ਜਿਹਾ ਟਾਈਮ ਹੋਇਆ ਹੈਗਾ ਹਜੇ, ਭੂਆ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ।
ਫਿਰ ਕੀ ਹੋ ਗਿਆ ਜੇ ਇੰਨੇ ਸਾਲ ਹੋ ਗਏ, ਉਹਨੂੰ ਵੀ ਤਾਂ ਮਿਲਣ ਨੂੰ ਜੀ ਕਰਦਾ ਆਪਦੇ ਖੂਨ ਨੂੰ।
ਭਾਬੀ, ਜੇ ਫਿਰ ਮੇਰੇ ਵਿਆਹ ਨੂੰ ਕਈ ਸਾਲ ਹੋ ਗਏ, ਇਹਦਾ ਮਤਲਬ ਤਾਂ ਇਹ ਹੈਗਾ ਵੀ ਫਿਰ ਤੂੰ ਭਾਈ ਨੂੰ ਮੇਰੇ ਕੋਲ ਵੀ ਨਹੀਂ ਆਉਣ ਦੇਣਾ, ਉਹਨੂੰ ਵੀ ਰੋਕੇਂਗੀ।
ਨਾ ਬੌਲੀ, ਇਹ ਗਲਤੀ ਮੇਰੇ ਤੋਂ ਇੱਕ ਵਾਰੀ ਹੋ ਗਈ, ਦੁਬਾਰੇ ਨਹੀਂ ਹੁੰਦੀ।
ਪੱਕਾ ਭਾਬੀ, ਇਹ ਗਲਤੀ ਦੁਬਾਰਾ ਤਾਂ ਨਹੀਂ ਹੁੰਦੀ?
ਨਾ ਭੈਣੇ, ਇਹ ਗਲਤੀ ਦੁਬਾਰੇ ਨਹੀਂ ਹੁੰਦੀ ਹੈਗੀ।
ਠੀਕ ਹੈ। ਤੇ ਤੁਸੀਂ ਵੀ ਭੈਣੋ, ਜੋ ਗਲਤੀ ਇਸ ਭਤੀਜ ਨੂੰਹ ਨੇ ਕਰੀ ਹੈ, ਤੁਸੀਂ ਨਾ ਉਹ ਕਰ ਬੈਠੇ ਹੋ ਗਲਤੀ। ਚਾਹੇ ਭੈਣਾਂ ਤੇ ਭੂਆ ਕਿੰਨੀ ਵੀ ਉਮਰ ਦੀਆਂ ਕਿਉਂ ਨਾ ਹੋ ਜਾਣ, ਉਹਨਾਂ ਨੂੰ ਆਪਦੇ ਪੇਕਿਆਂ ਦੀ ਆਸ ਆਖਰੀ ਸਾਹ ਤੱਕ ਰਹਿੰਦੀ ਹੈਗੀ। ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹੋ ਜਿਹੇ ਭਤੀਜ ਨੂੰਹਾਂ ਦੇ ਬਹੁਤ ਕੇਸ ਦੇਖਣ ਨੂੰ ਮਿਲਦੇ ਨੇ, ਤੇ ਤੁਸੀਂ ਉਹਨਾਂ ਦੇ ਵਿੱਚ ਨਾ ਸ਼ਾਮਲ ਹੋ ਜਿਓ ਤੇ ਇਹੋ ਜਿਹੀ ਕੋਈ ਗਲਤੀ ਨਾ ਕਰ ਬੈਠਿਓ।
ਜੇ ਭਾਈ ਜ਼ਮਾਨੇ ਦੇ ਹਿਸਾਬ ਨਾਲ ਤੁਸੀਂ ਅੱਡੋ ਅੱਡ ਰਹਿਣ ਲੱਗੇ ਤੇ ਆਪਦੀ ਭੂਆ ਦੇ ਤੇ ਭੈਣਾਂ ਦੇ ਜਾਣ ਦੀ ਵਾਰੀ ਬੰਨ੍ਹ ਲਿਓ, ਜਾਇਆ ਜ਼ਰੂਰ ਕਰੋ, ਬਮਾ ਸੇਰ ਲੈ ਜਾਓ, ਬਮਾ ਦੋ ਸੇਰ ਲੈ ਜਾਓ। ਨਾਲੇ ਤਾਂ ਉਹ ਹੱਥ ਉੱਚੀ ਹੋ ਜਾਂਦੇ ਨੇ, ਨਾਲੇ ਪੇਕੇ ਹੋ ਜਾਂਦੇ ਨੇ ਵੀ ਸਾਡੇ ਭਾਈ ਭਤੀਜੇ ਆ ਗਏ, ਟੇਮ ਤੇ ਆ ਗਏ। ਸਤਿ ਸ੍ਰੀ ਅਕਾਲ।